ਰੁਪਿੰਦਰ ਦੀਦੀ।
ਸੰਦੀਪ ਡਈ ਵਾਜਾਂ ਮਾਰਨ।
ਨਹੀਂ ਦਿਖਣ ਡੇ, ਕਿੱਥੇ ਚਲ ਗਏ ਆ? ਰੁਪਿੰਦਰ ਦੀਦੀ।
ਸੰਦੀਪ, ਆ ਗਈ ਮੈਂ, ਬਹਿ ਇੱਥੇ, ਅੱਜ ਜਰਾ ਕੁ ਮਾੜਾ ਜਿਹਾ ਕੰਮ ਕਰਕੇ ਆ ਗਈ।
ਠੀਕ ਆ, ਠੀਕ ਆ, ਆ ਜਾਓ।
ਬਹੋ ਤੁਸੀਂ ਇੱਥੇ।
ਇਹ ਬਾਅਦ ਚ ਹੀ ਕਰ ਕੀ ਕਰਨ ਡੇ ਆ?
ਲੈਣੀ। ਵਿਚਾਰੀ ਮਸਾਂ ਤੇ ਆਈ ਆ।
ਤੁਸੀਂ ਉਧਰ ਕੀ ਕਰਨ ਡੇ ਹਵੇਲੀ ਵੱਲ? ਮੀਂਹ ਪੈਣ ਡਿਆ ਏ।
ਹਵੇਲੀ ਵੱਲ ਕੀ ਕਰਨਾ ਵਾ, ਤੁਹਾਨੂੰ ਪਤਾ ਸਹੀ ਆ। ਹੁਣ ਡੰਗਰ ਵੱਛਾ ਜੋ ਰੱਖਿਆ ਹੋਵੇ, ਕੰਮ ਤੇ ਕਰਨਾ ਹੀ ਪੈਂਦਾ ਵਾ।
ਤੇ ਭਾਜੀ ਕਿੱਥੇ ਗਏ? ਭਾਜੀ ਨਹੀਂ ਕਰਦੇ ਕੰਮ?
ਭਾਜੀ ਵੀ ਕੋਈ ਨਹੀਂ, ਇੱਥੇ ਹੀ ਗਏ ਆ। ਨਹੀਂ, ਕਰ ਲੈਂਦੇ ਉਹ ਵੀ ਓਦਾਂ। ਉਹ ਜਰਾ ਕੁ ਕੰਮ ਸੀ ਤੇ ਉੱਥੇ ਚਲ ਗਏ ਆ।
ਨਹੀਂ, ਤੈਨੂੰ ਠੇਕਾ ਵਾ, ਤੂੰ ਬਾਹਰ ਦਾ ਵੀ ਕਰੇ ਤੇ ਘਰ ਦਾ ਵੀ ਕਰੇ।
ਉਹ ਕਰਨਾ ਹੀ ਪੈਂਦਾ ਵਾ ਸੰਦੀਪ।
ਮੇਰੇ ਵੱਲ ਵੇਖ ਲਓ।
ਅਹਿਸਾਨ ਥੋੜਾ ਕਰਨਾ ਹੁਣ।
ਮੈਂ ਤਾਂ ਨਹੀਂ ਕਰਦੀ ਇੰਨੀ, ਬਥੇਰਾ ਮੰਮੀ ਰੌਲਾ ਪਾਉਂਦੇ ਰਹਿੰਦੇ ਆ, ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ।
ਉਹ ਤੁਹਾਡੀਆਂ ਗੱਲਾਂ ਹੋਰ ਵਾ ਨਾ, ਤੁਹਾਡੀਆਂ ਰੀਸਾਂ ਮੈਂ ਕਿੱਥੋਂ ਕਰ ਲੈਣੀਆਂ ਵਾ।
ਤੇ ਚਾਚੀ ਨਹੀਂ ਕਿਤੇ ਦਿਖਣ ਡੇ, ਕਿਤੇ ਗਏ ਆ?
ਚਾਚੀ ਆਹੋ ਗਏ ਆ ਜਰਾ ਕੁ, ਆਖਣ ਡਏ ਸ਼ਹਿਰ ਜਾਣਾ ਵਾ।
ਸ਼ਹਿਰ ਕੀ ਕੰਮ ਹੈ?
ਸ਼ਹਿਰ ਤੁਹਾਨੂੰ ਨਹੀਂ ਪਤਾ, ਦੱਸਿਆ ਨਹੀਂ ਮੰਮੀ ਨੇ?
ਨਾ, ਮੈਨੂੰ ਨਹੀਂ ਦੱਸਿਆ।
ਕੰਮ ਕੀ ਆ, ਵਿਆਹ ਨਹੀਂ ਆ ਗਿਆ ਮਾਸੀ ਦੇ ਮੁੰਡੇ ਦਾ?
ਅੱਛਾ ਅੱਛਾ।
ਆਹੋ, ਵਿਆਹ ਵਾ ਥੋੜੇ ਕੁ ਦਿਨਾਂ ਤੱਕ ਹੀ ਬਸ।
ਠੀਕ ਆ।
ਤੇ ਉਹ ਡਏ ਆ ਤਿਆਰੀ ਤੁਰੀ ਜਿਹੀ ਕਰਨ, ਕੱਪੜੇ ਕੁਪੜੇ ਲੈਣ ਗਏ ਸੀ।
ਠੀਕ ਆ, ਤੇ ਤੂੰ ਸੂਟ ਬਣਾ ਲਿਆ ਵਾ? ਵਿਖਾ ਦੇ, ਇੱਕ ਤੇ ਤੂੰ ਵਿਖਾਉਂਦੀ ਨਹੀਂ ਮੈਨੂੰ ਕੁਝ ਵੀ।
ਆਹੋ।
ਮੈਂ ਕਿਹੜਾ ਨਜ਼ਰ ਲਾ ਦੇਣੀ ਆ।
ਬਣਾ ਲਿਆ ਵਾ, ਦਿੱਤਾ ਵਾ ਸੀਣੇ, ਕੋਈ ਨਹੀਂ ਆ ਜਾਣਾ ਸੀਪ ਕੇ।
ਚਲ ਕੋਈ ਗੱਲ ਨਹੀਂ, ਜਦੋਂ ਸੀਪ ਕੇ ਆ ਜਾਊਗਾ ਨਾ, ਮੈਨੂੰ ਵਿਖਾਈਂ ਫੇਰ, ਠੀਕ ਆ?
ਕੋਈ ਨਹੀਂ, ਦਿਖਾ ਦੂੰਗੀ, ਦੱਸ ਸੂਟ ਵਿਖਾਉਣ ਵਿੱਚ ਉੱਥੇ ਕੀ ਹੋ ਜਾਣਾ ਵਾ।
ਠੀਕ ਆ, ਠੀਕ ਆ। ਤੇ ਸਵੇਰ ਦੇ ਗਏ ਹੋਣੇ ਫਿਰ ਚਾਚੀ ਹੋਣੀ?
ਆ ਸਵੇਰੇ ਸੁੱਖਤੇ ਹੀ ਚਲ ਗਏ ਸੀ ਤੇ ਫਿਰ ਮੁੜ ਕੇ ਉੱਥੋਂ ਹੀ ਆਖਣ ਡਏ ਚੱਲ ਮਾਸੀ ਕੋਲ ਹੋ ਆਉਂਗੀ।
ਠੀਕ ਆ, ਠੀਕ ਆ।
ਹੁਣ ਹਾਲੇ ਤੱਕ ਤੇ ਆਏ ਨਹੀਂ ਆ, ਸ਼ਾਮਾਂ ਪੈ ਗਈਆਂ ਵਾ।
ਠੀਕ ਆ, ਠੀਕ ਆ।
ਕੋਈ ਨਹੀਂ, ਆਉਂਦੇ ਹੀ ਹੋਣੇ। ਠੀਕ ਆ ਚਾਚੀ?
ਹਾਂ, ਠੀਕ ਠਾਕ ਸਾਰੇ।
ਅੱਛਾ।
ਤੁਸੀਂ ਵੀ ਪਿੰਡ ਫੇਰਾ ਮਾਰ ਆਇਆ ਕਰੋ, ਤੁਹਾਨੂੰ ਤਾਂ ਜਾਂਦੇ ਕਦੀ ਮੈਂ ਵੇਖਿਆ ਹੀ ਨਹੀਂ ਆ।
ਪਿੰਡ ਪੁੰਡ ਕੀ ਜਾਣਾ ਵਾ, ਤੁਹਾਨੂੰ ਪਤਾ ਵਾ ਜਦੋਂ ਬੰਦਾ ਘਰ ਦੇ ਕੰਮਾਂ 'ਚ ਪੈ ਜੇ ਨਾ, ਫਿਰ ਕਿੱਥੋਂ ਪਿੰਡ ਜਾਇਆ ਜਾਂਦਾ ਵਾ। ਉਹ ਪਹਿਲਾਂ ਪਹਿਲਾਂ ਹੀ ਹੁੰਦਾ ਵਾ, ਹੁਣ ਕਿੱਥੇ, ਹੁਣ ਕਦੀ ਡੰਗਰਾਂ ਦਾ ਕੰਮ ਕਰ, ਕਦੀ ਘਰ ਦਾ ਕਰਨ ਲੱਗ ਪੋ, ਸਾਰਾ ਦਿਨ ਤਾਂ ਬਸ ਇਹੋ ਕੁਝ ਕਰਦੀ ਰਹਿਨੀ ਆ। ਤੇ ਜੇ ਮੈਨੂੰ ਵੀ ਕਿਤੇ ਸੁੱਖ ਹੋਵੇ ਲਾਗੇ ਤੇ ਮੈਂ ਵੀ ਵਾਂਢੇ ਤੁਰੀ ਫਿਰਾਂ। ਹੁਣ ਕੰਮ ਕਰਾਂ ਕਿ ਜਾਂ ਵਾਂਢੇ ਵੇਖਾਂ, ਇੱਕ ਕੰਮ ਹੀ ਹੋਣਾ ਵਾ।
ਭੂਏ ਤੇ ਤੁਸੀਂ ਚੜ੍ਹਾਇਆ ਵਾ, ਤੁਸੀਂ ਕਹਿ ਦਿੰਦੇ ਕੋਈ ਗੱਲ ਨਹੀਂ ਮੰਮੀ, ਮੈਂ ਆਹ ਵੀ ਕੰਮ ਕਰ ਲੈਨੀ ਆ, ਉਹ ਵੀ ਕਰ ਲੈਨੀ ਆ। ਤੂੰ ਠੋਕ ਕੇ ਜਵਾਬ ਦਿਆ ਕਰ ਥੋੜਾ ਜਿਹਾ, ਫਿਰ ਪਤਾ ਲੱਗਣਾ ਇਹਨੂੰ। ਚਲਾਕ ਬੜੀ ਆ ਚਾਚੀ ਵੈਸੇ। ਪਤਾ ਲੱਗ ਹੀ ਗਿਆ ਨਾ ਉਦਣ ਕੀ ਬਣਿਆ ਸੀ ਹਾਲ। ਜੇ ਮੈਂ ਨਾ ਨਾ ਚਾਰ ਸੁਣਾਉਂਦੀ, ਇਹਨੇ ਤੇ ਕਹਿਣਾ ਸੀ ਕੋਈ ਗੱਲ ਨਹੀਂ, ਇਹ ਕਿਹੜਾ ਅੱਗਿਓਂ ਬੋਲਦੀ ਆ। ਇਹਨੇ ਤੇ ਆਪਣੀ ਨੂੰਹ ਵਰਗੀ ਸਮਝਿਆ ਮੈਨੂੰ।
ਆਹੋ ਸੰਦੀਪ, ਹੈ ਤਾਂ ਸਹੀ ਆ, ਪਰ ਜੇ ਮੈਂ ਵੀ ਇਦਾਂ ਦੀ ਹੋ ਜਾਂ, ਗਾੜੀਓਂ ਬੋਲਣ ਡੈ ਪਾਂ, ਤੇ ਫਿਰ ਜੇ ਘਰ ਦੇ ਵਿੱਚ ਸਾਰੇ ਇੱਕੋ ਜਿਹੇ ਹੋ ਜਾਣ ਤੇ ਚੰਗਾ ਕਿਹੜਾ ਰਵੇ। ਹੁਣ ਇਹ ਤੇ ਇਦਾਂ ਦੇ ਹੈ ਹੀ ਹੈ ਵਾ। ਨਾਲੇ ਪਤਾ ਨਾ ਗੱਲ ਕੀ ਆ, ਜੇ ਮੇਰੇ ਵੀ ਪਿੱਛੋਂ ਚੰਗੇ ਹੋਣ ਨਾ, ਤੇ ਮੈਨੂੰ ਕੀ ਲੋੜ ਆ ਇਹਨਾਂ ਦੀਆਂ ਗੱਲਾਂ ਸੁਣਨ ਦੀ? ਉਹ ਤੇ ਅੱਗੇ ਪਤਾ ਨਹੀਂ ਵਿਚਾਰੇ ਆਪਣਾ ਕਿੱਦਾਂ ਟਾਈਮ ਪਾਸ ਕਰਨ ਦੇ ਆ, ਦਿਹਾੜੀ ਡੱਪਾ ਕਰਨ ਦੇ ਆ ਵਾ। ਜੇ ਕਿਤੇ 100-50 ਮਿਲ ਜਾਂਦਾ, ਆਪਣਾ ਟਾਈਮ ਕੱਢ ਲੈਂਦੇ ਆ। ਤੇ ਜੇ ਮੈਂ ਵੀ ਇੱਥੋਂ ਜਾ ਕੇ ਉਹਨਾਂ ਨੂੰ ਆਪਣੀਆਂ ਗੱਲਾਂ ਦੱਸਾਂ ਵੀ ਮੇਰੇ ਨਾਲ ਆਹ ਕੁਝ ਹੁੰਦਾ ਵਾ, ਉਹ ਵਿਚਾਰਿਆਂ ਦਾ ਕੀ ਜੀਣ ਵਾ? ਉਹਨਾਂ ਤੇ ਅੱਗੇ ਮਸਾਂ ਭਾਰ ਲਾਇਆ ਵਾ ਮੇਰਾ।
ਮੈਂ ਤਾਂ ਨਹੀਂ ਕੋਈ ਕੰਮ ਕਰ ਦਿੰਦੀ, ਨਾ ਮੈਂ ਇੱਥੇ ਕਦੀ ਕੀਤਾ, ਨਾ ਮੈਂ ਪਿੱਛੇ ਹੀ ਕੀਤਾ ਵਾ। ਤੇ ਤੂੰ ਵੀ ਨਾ ਭੋਲੀ ਬਣ ਕੇ ਨਾ ਰਿਹਾ, ਭੋਲੀ ਬਣ ਕੇ ਨਾ ਰਿਹਾ ਕਰ, ਚਲਾਕ ਬਣ ਕੇ ਵਿਖਾ ਇਹਨੂੰ।
ਚਲੋ, ਉਹ ਨਹੀਂ।
ਤਾਂ ਹੀ ਤੇ ਫਾਇਦਾ ਉਠਾਉਣ ਡਈ ਹੈ ਤੇਰਾ ਉਹ।
ਮੈਂ ਤੇ ਜਿਹੜੇ ਇੱਥੇ ਪੈਰ ਲਾ ਕੇ ਬੈਠੀ ਆ ਨਾ, ਉਹ ਤੇ ਮੇਰੀ ਹਿੰਮਤ ਵਾ, ਨਹੀਂ ਤੇ ਇਹ ਤੇ ਮੈਨੂੰ ਘਰੋਂ ਕੱਢਦੇ ਅੱਜ ਹੀ, ਜੇ ਮੈਂ ਮਾੜੀ ਜਿਹੀ ਵੀ ਗਾੜੀ ਬੋਲ ਪਈ ਤੇ। ਤੁਹਾਨੂੰ ਨਹੀਂ ਪਤਾ ਆਪੋ ਆਪਣੇ ਘਰ ਦਾ ਹਿਸਾਬ ਕਿਤਾਬ ਹੁੰਦਾ ਵਾ। ਹੁਣ ਤੁਹਾਡੀਆਂ ਚੱਲਦੀਆਂ ਵਾ ਤੇ ਤੁਸੀਂ ਚਲਾ ਲੈਂਦੇ ਆ, ਤੇ ਮੇਰਾ ਨੀ ਗਾ ਜ਼ੋਰ ਚੱਲਦਾ ਹੈਗਾ ਤੇ ਨਾ ਮੇਰਾ ਚੱਲਣਾ ਹੀ ਆ।
ਤੂੰ ਇੱਕ ਵਾਰੀ ਕਹਿ ਕੇ ਤੇ ਵੇਖੀਂ ਭਲਾ ਕੀ ਬਣਦਾ ਵਾ।
ਪਹਿਲਾਂ ਸੰਦੀਪ ਇਹ ਵੀ ਥੋੜੀ ਬਹੁਤੀ ਗੱਲ ਸੁਣ ਲੈਂਦੇ ਸੀ, ਚੱਲ ਜਿੱਦਾਂ ਮੈਂ ਕਹਿਣਾ ਮਾੜੀ ਮੋਟੀ ਗੱਲ ਮੰਨ ਲੈਂਦੇ ਸੀ। ਹੁਣ ਤਾਂ ਬਸ ਇਹ ਵੀ ਗਏ ਆ, ਜਿੱਦਾਂ ਮੰਮੀ ਕਹਿੰਦੇ ਆ ਉਦਾਂ ਹੀ ਹੁਣ ਇਹ ਕਰਦੇ ਆ।
ਉਹ ਮੰਮੀ ਨੇ ਸਾਰਾ ਕੁਝ ਸਿਖਾਇਆ ਹੋਣਾ ਵਾ। ਤੂੰ ਭੋਲੀ ਨਾ ਬਣਿਆ ਕਰ, ਠੀਕ ਆ ਨਾ? ਤੈਨੂੰ ਮੈਂ ਸਮਝਾਉਣ ਡਈ ਆਂ, ਬਾਅਦ 'ਚ ਤੂੰ ਪਛਤਾਉਣਾ ਇੱਕ ਦਿਨ।
ਆਹੋ ਚਲੋ ਕੋਈ ਨਹੀਂ, ਟਾਈਮ ਤੇ ਕੱਢਣਾ ਹੀ ਆ, ਹੁਣ ਕੀ ਕਰਨਾ ਫਿਰ, ਸੁਣਨੀਆਂ ਤੇ ਪੈਣੀਆਂ ਹੀ ਆ।
ਚੱਲ ਕੋਈ ਗੱਲ ਨਹੀਂ, ਜਾਵਾਂ ਫਿਰ ਮੈਂ ਵੀ ਵੇਖਾਂ।
ਨਹੀਂ ਨਹੀਂ, ਬਹਿ ਜਾਓ, ਮੈਂ ਚਾਹ ਘੁੱਟ ਬਣਾਉਣੀ ਆ।
ਨਹੀਂ, ਨਹੀਂ, ਚਾਹ ਨਹੀਂ ਮੈਂ ਪੀਣੀ, ਫਿਰ ਕਿਸੇ ਦਿਨ ਆਉਂਗੀ ਮੈਂ।
2 ਮਿੰਟ ਲੱਗਣੇ ਸਾਰੇ। ਉਹ ਬਹਿ ਜਾਓ ਠਾਂ, ਮੈਂ ਤੇ ਕਹਿਣ ਡਈ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਆਉਂਗੀ। ਤੇ ਆਉਂਦੀ ਜਾਂਦੀ ਰਿਹਾ ਕਰ ਤੂੰ ਵੀ ਉੱਧਰ।
ਕੰਮ ਚੋਂ ਨਹੀਂ ਟਾਈਮ ਮਿਲਦਾ, ਮਿਲੇ ਤੇ ਫੇਰ ਹੀ ਨਿਕਲਾਂ।
ਕੋਈ ਗੱਲ ਨਹੀਂ, ਕੰਮ ਏਦਾਂ ਹੀ ਹੁੰਦੇ ਰਹਿੰਦੇ ਆ।
ਕੋਈ ਨਹੀਂ।
ਆ ਜੀਂ, ਠੀਕ ਆ, ਕਿਸੇ ਦਿਨ।
ਆਉਂਗੀ। ਤੇਰਾ ਤੇ ਭਰਾ ਜ਼ੋਰ ਚੱਲਦਾ ਵਾ, ਤੂੰ ਤੇ ਚਲਾ ਲੈਨੀ ਆ, ਤੇ ਮੇਰੇ ਵਰਗੀ ਨੇ ਗਾੜੀਓਂ ਇੱਕ ਵੀ ਗੱਲ ਕਰਤੀ ਨਾ। ਤੇਰਾ ਤੇ ਭਰਾ ਜ਼ੋਰ ਚੱਲਦਾ ਵਾ, ਤੂੰ ਤੇ ਚਲਾ ਲੈਨੀ ਆ, ਤੇ ਮੇਰੇ ਵਰਗੀ ਨੇ ਜੇ ਮਿੰਟ ਵੀ ਬੋਲ ਲਿਆ ਨਾ, ਤੇ ਜੁੱਲੀ ਬਿਸਤਰਾ ਮੇਰਾ ਉਹ ਜਾਣਾ ਬਾਹਰ ਕਿ ਚੱਲ ਇੱਥੋਂ ਨਿਕਲਦੀ ਹੋ। ਇਹ ਆਪੋ ਆਪਣੇ ਹਿਸਾਬ ਕਿਤਾਬ ਹੁੰਦੇ ਆ। ਤੂੰ ਹੁਣ ਭਰਾ ਤਗੜੇ ਘਰੋਂ ਆ, ਤੇਰੀਆਂ ਚੱਲ ਜਾਂਦੀਆਂ ਵਾ, ਜੇ ਕੋਈ ਮਾੜੀ ਮੋਟੀ ਕਰ ਵੀ ਲਏਗੀ ਤੇ ਮਗਰੋਂ ਵੀ ਉਸੇ ਵੇਲੇ ਆ ਜਾਣਾ ਉਹਨਾਂ ਨੇ। ਤੇ ਮੇਰੇ ਤੇ ਵਿਚਾਰੇ ਅੱਗੇ ਪਤਾ ਨਹੀਂ ਕਿੱਦਾਂ ਟਾਈਮ ਪਾਸ ਕਰਨ ਦੇ ਆ। ਉਹਨਾਂ ਵਿਚਾਰਿਆਂ ਨੇ ਮੇਰੀਆਂ ਜਰਨੀਆਂ ਜਾਂ ਆਪਣਾ ਟਾਈਮ ਕੱਢਣਾ ਵਾ। ਤਾਂ ਹੀ ਤੇ ਕਹਿੰਦੇ ਆ ਵੀ ਰੱਬ ਗਰੀਬ ਨਾ ਕਿਸੇ ਨੂੰ ਵੀ ਬਣਾਵੇ, ਸਾਰੇ ਇੱਕੋ ਜਿਹੇ ਹੋਣ ਤੇ ਸਾਰਿਆਂ ਦਾ ਟਾਈਮ ਵਧੀਆ ਨਿਕਲੇ। ਚੱਲ ਕੋਈ ਨਹੀਂ।
ਅੱਛਾ ਅੱਛਾ, ਰਾਤੀ ਖੜੀ ਸੀ ਤੁਸੀਂ ਤੇ ਹੁਣ ਠੀਕ ਵਾ? ਪਿਆ ਫਰਕ ਹੁਣ? ਅੱਛਾ, ਤੇ ਤੁਸੀਂ ਰਾਤੀ ਦੱਸ ਦਿੰਦੇ ਮੈਨੂੰ, ਮੈਂ ਰਾਤੀ ਆ ਜਾਂਦੀ। ਲੈ ਦੱਸ, ਇੰਨੇ ਰਹੇ ਤੰਗ ਰਾਤ ਤੇ ਲੈ ਫੋਨ ਨਹੀਂ ਕਰ ਸਕੇ, ਹੁਣ ਵੀ ਤੇ ਕੀਤਾ ਹੀ ਆ ਨਾ। ਅੱਛਾ, ਚੱਲ ਠੀਕ ਆ ਫਿਰ।
ਦੱਸ, ਇੰਨੀ ਬਿਮਾਰ ਰਹੀ ਉਹ ਤੇ ਕਦੇ ਫੋਨ ਨਹੀਂ ਕਰ ਸਕੇ ਵੀ ਚੱਲ ਬੰਦਾ ਪਤਾ ਹੀ ਲੈ ਲੈਂਦਾ ਜਾ ਕੇ। ਚਲੋ ਇੱਥੇ ਗੁਰਦਾਸਪੁਰ ਹੀ ਜਾਂਦੀ ਆ, ਪਤਾ ਲੈ ਆਉਂਦੀ ਆ ਜਾ ਕੇ। ਪਿੰਡ ਫੇਰ ਨੀ ਗਾ ਜਾਇਆ ਜਾਣਾ ਮੇਰੇ ਕੋਲ। ਸੰਦੀਪ ਨੂੰ ਆਵਾਜ਼ ਮਾਰਨੀ ਆ, ਸੰਦੀਪ ਫਿਰ ਕਿੱਥੇ ਚਲ ਗਈ ਆ? ਇਹ ਸੰਦੀਪ!
ਆ ਗਈ ਮੰਮੀ।
ਉਰੇ ਆਈ, ਮੇਰੀ ਗੱਲ ਸੁਣੀ ਆਣ ਕੇ।
ਹਾਂਜੀ ਮੰਮੀ, ਬੁਲਾਉਣ ਡੇ ਸੀ, ਕੰਮ ਹੀ ਕੋਈ?
ਮੈਂ ਬੁਲਾਉਣ ਡਈ ਸੀ, ਮੈਂ ਕਹਿੰਦੀ ਮੈਂ ਉਹ ਮਾਮੀ ਤੇਰੀ ਨਹੀਂ ਠੀਕ।
ਕੀ ਗੱਲ ਹੋਈ ਉਹਨਾਂ ਨੂੰ?
ਉਹ ਫਿਰ ਜ਼ਿਆਦਾ ਹੀ ਕਿਤੇ ਢਿੱਲੇ ਹੋ ਗਈ ਤੇ ਉਹ ਸ਼ਹਿਰ ਲਿਆਂਦੀ ਆ।
ਅੱਛਾ।
ਰਾਤ ਦੀ ਲਿਆਂਦੀ ਤੇ ਰਾਤ ਦਾ ਤਾਂ ਦੱਸਿਆ ਨਹੀਂ ਉਹਨਾਂ ਨੇ ਤੇ ਹੁਣ ਫੋਨ ਕੀਤਾ ਉਹਨਾਂ ਨੇ।
ਠੀਕ ਆ।
ਤੇ ਮੈਂ ਕਿਹਾ ਚੱਲ ਮੈਂ ਇੱਥੋਂ ਜਾ ਆਉਣੀ ਆ।
ਮੰਮੀ, ਤੁਸੀਂ ਕੀ ਕਰਨਾ ਉੱਥੇ ਜਾ ਕੇ? ਉਹ ਕਿੰਨਾ ਕੁ ਆਉਂਦੇ ਇੱਥੇ? ਜਦੋਂ ਤੁਸੀਂ ਬਿਮਾਰ ਹੁੰਦੇ, ਉਹਨਾਂ ਨੇ ਕਦੀ ਫੋਨ ਵੀ ਨਹੀਂ ਕੀਤਾ।
ਸੰਦੀਪ, ਕਿੱਦਾਂ ਦੀਆਂ ਗੱਲਾਂ ਕਰਨੀ ਆ ਤੂੰ? ਜੇ ਕਿਸੇ ਦੁੱਖ ਸੁੱਖ ਨੂੰ ਨਹੀਂ ਜਾਣਾ ਤੇ ਜਾਣਾ ਕਦੋਂ ਆ?
ਮੰਮੀ, ਉਹਨਾਂ ਨੂੰ ਵੀ ਆਉਣਾ ਚਾਹੀਦਾ ਵਾ ਨਾ। ਤੁਸੀਂ ਤੇ ਕਹਿਤਾ ਦੁੱਖ ਸੁੱਖ ਨੂੰ ਜਾਣਾ ਚਾਹੀਦਾ ਵਾ, ਉਹ ਕਿੰਨਾ ਕੁ ਵੜਦੇ ਇੱਥੇ?
ਨਹੀਂ, ਘਰਾਂ ਦੇ ਟਾਈਮ ਹੀ ਇਦਾਂ ਦੇ ਆ, ਅਸੀਂ ਕਿੰਨੀ ਕੁ ਜਾਣ ਡਈ ਆ ਮੈਂ, ਤੈਨੂੰ ਪਤਾ ਹੈਗਾ ਤੈਨੂੰ ਕਦੋਂ ਦੀ ਮੈਂ ਗਈ ਆ।
ਮੰਮੀ, ਮੇਰਾ ਜਦੋਂ ਦਾ ਵਿਆਹ ਹੋਇਆ ਵਾ, ਉਹ ਇੱਕ ਵਾਰੀ ਨਹੀਂ ਇੱਥੇ ਆਏ।
ਮੈਨੂੰ ਵੀ ਕਿੰਨਾ ਚਿਰ ਹੋਇਆ ਕਿ ਨਹੀਂ ਕਿਤੇ ਕਦੇ ਵੜੀ ਨਹੀਂ ਮੈਂ ਕਦੀ ਉੱਥੇ। ਤੇ ਹੁਣ ਚਲੋ ਠੀਕ ਨਹੀਂ ਤੇ ਮੈਂ ਕਿਹਾ ਚੱਲ ਪਤਾ ਲੈ ਆਉਣੀ ਆ ਜਾ ਕੇ।
ਤੇ ਫਿਰ ਮੰਮੀ, ਘਰ ਦਾ ਕੰਮ ਕਿੰਨੇ ਕਰਨਾ ਵਾ?
ਤੇ ਬਾਊ ਤੂੰ ਕਰ ਲਈ, ਤੇਰੇ ਕੋਲ ਕੰਮ ਨਾ ਹੋਊਗਾ?
ਕਿੰਨਾ ਕੰਮ ਹੁੰਦਾ ਘਰ ਦਾ, ਮੈਂ ਇਕੱਲੀ ਕਿੱਦਾਂ ਕਰੂੰਗੀ?
ਤੇ ਮੈਂ ਵੀ ਤੇ ਇਕੱਲੀ ਕਰਦੀ ਰਹੀ ਆ।
ਚਲੋ ਮਾੜਾ ਮੋਟਾ ਤੇ ਮੈਂ ਕਰਾਉਣੀ ਆ ਨਾ ਨਾਲ। ਚਲੋ ਰੋਟੀ ਨਹੀਂ ਬਣਾਉਂਦੀ।
ਹੁਣ ਵੀ ਕਰਾਉਣੀ ਮੈਂ, ਚਲੋ ਪਹਿਲਾਂ ਵੀ ਮੈਂ ਕਰਦੀ ਰਹੀ ਆ ਇਕੱਲੀ, ਹੁਣ ਵੀ ਇਕੱਲੀ ਕਰ ਲੈਣੀ ਆ, ਕੋਈ ਗੱਲ ਨਹੀਂ। ਹੁਣ ਜੇ ਕਰ ਵੀ ਲਏਂਗੀ ਕੋਈ ਗੱਲ ਨਹੀਂ ਆ।
ਰਹਿਣ ਦੋ ਮੰਮੀ, ਜਿੱਦਣ ਘਰ ਆਉਣਗੇ ਨਾ ਪਤਾ ਲੈ ਆਇਓ ਜਾ ਕੇ। ਹਜੇ ਹਸਪੀਟਲ ਹੀ ਆ, ਕੋਈ ਗੱਲ ਨਹੀਂ। ਕਿੱਥੇ ਧੱਕੇ ਖਾਂਦੇ ਰਹੋਗੇ ਤੁਸੀਂ ਉੱਥੇ?
ਹੱਦ ਹੋ ਗਈ ਸੰਦੀਪ ਤੇਰੇ ਵਾਲੀ ਤੇ ਕਿਤੇ।
ਕੋਈ ਗੱਲ ਨਹੀਂ, ਅਸੀਂ ਨਾਲ ਚੱਲ ਜਾਂਗੇ ਤੁਹਾਡੇ ਜਿੱਦਣ ਆ ਜਾਣਗੇ ਘਰ।
ਨਹੀਂ, ਮੈਂ ਰਹਿਣਾ ਵਾ ਨਾਲੇ ਦੋ ਚਾਰ ਦਿਨ ਜਾ ਕੇ।
ਮੰਮੀ, ਦੋ ਚਾਰ ਦਿਨ?
ਆਹੋ।
ਏਦਾਂ ਨਾ ਕਰੋ, ਘਰ ਦਾ ਕੰਮ ਨਹੀਂ ਹੋਣਾ ਮੇਰੇ ਕੋਲੋਂ।
ਤੂੰ ਕਿਹੜੀ ਨਿੱਕੀ ਆ ਹੁਣ, ਨਿਆਣੀ ਆ ਜਿਹੜੀ ਤੇਰੇ ਕੋਲ ਕੰਮ ਨਹੀਂ ਹੋਣਾ? ਤੂੰ ਕਰ ਲਈ ਆ ਕੰਮ ਮਗਰੋਂ।
ਤੇ ਮੰਮੀ, ਝਾੜੂ ਪੋਚਾ ਕਰ ਲੂੰਗੀ ਤੇ ਰੋਟੀ ਪਾਣੀ ਦਾ ਕਿੰਨੇ ਕਰਨਾ ਵਾ? ਤੁਹਾਨੂੰ ਤੇ ਪਤਾ ਮੈਨੂੰ ਨਹੀਂ ਬਣਾਉਣੀ ਆਉਂਦੀ ਰੋਟੀ।
ਬਣਾ ਲੈਨੀ, ਸਭ ਕੁਝ ਕਰ ਲੈਨੀ ਆ ਤੂੰ। ਹੁਣ ਪਖੰਡ ਕਰਦੀ ਆ ਜਾਣ ਕੇ ਤੂੰ।
ਰਹਿਣ ਦੋ ਤੁਸੀਂ, ਕੋਈ ਗੱਲ ਨਹੀਂ, ਫਿਰ ਕਿਸੇ ਦਿਨ ਚੱਲ ਜਿਓ।
ਨਹੀਂ, ਮੈਂ ਜਾਣਾ ਹੀ ਜਾਣਾ, ਮੈਂ ਨਾਲੇ ਰਹਿਣਾ ਚਾਰ ਦਿਨ ਜਾ ਕੇ। ਮੈਂ ਤੁਹਾਡੀ ਬੱਝੀ ਨਹੀਂਗਾ ਇੱਥੇ। ਨਹੀਂ, ਮੈਂ ਤੇ ਹੁਣ ਜਾਣਾ ਹੀ ਜਾਣਾ ਵਾ, ਮੈਂ ਚਾਰ ਦਿਨ ਰਹਿਣਾ ਵਾ ਜਾ ਕੇ। ਪਕਾਉਂਦੀ ਫਿਰੇ ਰੋਟੀਆਂ ਜਾ ਕੇ, ਨਾਲੇ ਦੋਵਾਂ ਦੋਵਾਂ ਦੀ ਰੋਟੀ ਨਾ ਪੱਕੂਗੀ ਇਹਦੇ ਕੋਲ? ਇਹ ਕਿਹੜੀ ਨਿਆਣੀ ਨਹੀਂ ਸਾਹ ਲੈਂਦੀ ਕਦੇ। ਮੇਰੇ ਹੱਥ ਤੇ ਪਈਆਂ ਨੇ ਵੀ ਇਹਨੇ ਲਾਹ ਲਾਹ ਕੇ ਦੇਣੀਆਂ ਨੇ ਸਾਨੂੰ। ਕਿੰਨਾ ਕੁ ਚਿਰ ਲਾਹ ਲਾਹ ਕੇ ਦੇਣੀਆਂ ਤੁਹਾਨੂੰ ਰੋਟੀਆਂ ਮੈਂ? ਇਹ ਜਦੋਂ ਦੀ ਵਿਆਹ ਕੇ ਲੈ ਆਂਦੀ ਆ ਨਾ, ਇਹਨੇ ਮੈਨੂੰ ਕਿਸੇ ਪਾਸੇ ਜੋਗੀ ਦਾ ਛੱਡਿਆ ਹੀ ਨਹੀਂ ਇਹਨੇ। ਚਲੋ ਅੱਗੇ ਮੈਂ ਜਾਂਦੀ ਰਹੀ ਆ, ਮਹੀਨੇ ਦਹੀਂ ਨਹੀਂ ਮੈਂ ਫੇਰਾ ਮਾਰ ਆਉਣਾ, ਰਹਿ ਵੀ ਆਉਣਾ ਜਾ ਕੇ। ਇਹ ਤਾਂ ਹੁਣ ਆਂਹਦੀ ਵੀ ਨਿਕਲੇ ਹੀ ਨਾ ਮੇਰੇ ਲਾਗੋਂ ਤੇ ਫੇਰ ਵਾ ਕਿਸੇ ਪਾਸੇ ਕਿਤੇ।
ਕਣਕਾਂ ਵਾਸਤੇ ਨਾ ਮੀਂਹ ਵਧੀਆ ਪੈ ਗਿਆ ਵਾ।
ਚੱਲ ਵਧੀਆ ਵਾ, ਉਹਦਾ ਪਾਣੀ ਲਾਉਣਾ ਪੈਣਾ ਸੀ, ਮੀਂਹ ਪੈ ਗਿਆ, ਵਧੀਆ ਹੋ ਗਿਆ। ਤੇ ਇਦਾਂ ਕਰਦਾ ਵਾਂ, ਮੌਸਮ ਬੜਾ ਵਧੀਆ ਵਾ, ਸੰਦੀਪ ਨੂੰ ਕਹਿਣਾ ਵਾ ਵੀ ਪਕੌੜੇ ਕੱਢ ਲੈ ਚਾਰ, ਹਨਾ? ਵੇਖਣਾ ਵਾ ਜਾ ਕੇ, ਪਕੌੜੇ ਤੇ ਖਾਈਏ।
ਆਹ ਤੇ ਨਾ ਮੰਮੀ ਨੇ ਵਾਧੂ ਦੀ ਟੈਨਸ਼ਨ ਪਾਤੀ ਮੈਨੂੰ। ਮੈਂ ਕੰਮ ਕਿੱਦਾਂ ਕਰੂੰਗੀ? ਬਥੇਰਾ ਟਾਲਿਆ ਸੀ ਮੰਮੀ ਨੂੰ ਕਿ ਕੋਈ ਗੱਲ ਨਹੀਂ, ਅਸੀਂ ਨਾਲ ਚੱਲ ਜਾਂਗੇ, ਪਰ ਮੰਮੀ ਮੰਨੇ ਨਹੀਂ। ਨਾਲੇ ਉਹ ਕਿੰਨਾ ਕੁ ਆਉਂਦੇ ਆ, ਭੱਜ ਭੱਜ ਜਾਣ ਡੇ ਆ। ਏਦਾਂ ਕਰਦੀ ਆ, ਇਹਨਾਂ ਨੂੰ ਕਹਿੰਨੀ ਆ ਬਹਾਨੇ ਨਾਲ ਕਿ ਮੰਮੀ ਨੂੰ ਸਮਝਾਓ ਕਿ ਅਸੀਂ ਤੈਨੂੰ ਨਾਲ ਲੈ ਜਾਂਗੇ। ਆਉਂਦੇ ਆ ਤੇ ਫਿਰ ਕਹਿੰਨੀ ਮੈਂ ਇਹਨਾਂ ਨੂੰ, ਪਤਾ ਨਹੀਂ ਕਿੱਥੇ ਚੱਲ ਗਏ ਆ।
ਸੰਦੀਪ।
ਆ ਜਾਓ।
ਕੀ ਕਰਨ ਡਈ?
ਕੁਝ ਨਹੀਂ, ਸਫਾਈ ਕਰਕੇ ਹਟੀ ਸੀ।
ਤੇ ਮੇਰੀ ਗੱਲ ਸੁਣ, ਬਾਹਰ ਮੀਂਹ ਪੈਣ ਡਿਆ ਵਾ, ਪਕੌੜੇ ਕੱਢ ਲਾ ਚਾਰ।
ਪਕੌੜੇ ਕੱਢ ਲਾ, ਤੇ ਤੁਸੀਂ ਮੰਮੀ ਨੂੰ ਕਹਿ ਦੇਣਾ ਸੀ।
ਮੰਮੀ ਤਿਆਰ ਹੋਣ ਡੇ ਆ, ਪਤਾ ਨੀ ਕਿੱਥੇ ਚੱਲੇ ਆ।
ਜਾਣਾ ਕਿੱਥੇ ਆ, ਮਾਮਾ ਜੀ ਦਾ ਕਿਤੇ ਫੋਨ ਆਇਆ ਹੋਣਾ ਵਾ, ਮਾਮੀ ਨਹੀਂ ਠੀਕ ਹੈਗੀ।
ਅੱਛਾ।
ਉਹ ਕਿਤੇ ਦਾਖਲ ਕਰਾਏ ਸ਼ਹਿਰ। ਤੇ ਮੰਮੀ ਚੱਲੇ ਉੱਥੇ।
ਕੀ ਹੋਇਆ?
ਇਹਨਾਂ ਨੇ ਦੱਸਿਆ ਮੈਨੂੰ ਕੀ ਹੋਇਆ ਵਾ, ਇਹਨਾਂ ਦੱਸਿਆ ਕਿ ਦਾਖਲ ਕਰਵਾਏ, ਠੀਕ ਨਹੀਂ ਆ, ਜ਼ਿਆਦਾ ਢਿੱਲੇ ਹੋ ਗਏ ਆ।
ਕੋਈ ਗੱਲ ਨਹੀਂ, ਫਿਰ ਕੀ, ਹੋ ਆਉਂਦੇ।
ਤੇ ਮੈਂ ਸਗੋਂ ਕਹਿਣ ਡਈ ਮੰਮੀ ਨੂੰ, ਕੋਈ ਗੱਲ ਨਹੀਂ, ਅਸੀਂ ਨਾਲ ਚੱਲ ਜਾਂਗੇ ਤੁਹਾਡੇ, ਤੇ ਪਰ ਮੰਮੀ ਮੰਨਣ ਨਹੀਂ ਡੇ। ਮੰਮੀ ਦਾ ਭਲਾ ਸੋਚਣ ਡਈ ਕਿ ਐਵੇਂ ਬੱਸਾਂ 'ਚ ਧੱਕੇ ਖਾਂਦੇ ਫਿਰਨਗੇ, ਪਰ ਮੰਮੀ ਤੇ ਸਮਝਦੇ ਨਹੀਂ ਆ। ਤੁਸੀਂ ਸਮਝਾ ਕੇ ਵੇਖੋ ਮੰਮੀ ਨੂੰ।
ਤੂੰ ਆਪ ਹੀ ਕਹਿ ਦੇਣਾ ਸੀ।
ਮੈਂ ਤੇ ਬਥੇਰਾ ਸਮਝਾਇਆ ਸੀ, ਨਹੀਂ ਸਮਝਣ ਡੇ ਉਹ।
ਇਹ ਰਹਿਣ ਜਾਣਾ ਵਾ ਕਿ ਜਾਂ ਉਦਾਂ ਜਾਣਾ ਇੱਕ ਦੋ ਦਿਨ ਲਈ?
ਪਹਿਲਾਂ ਤਾਂ ਮੈਨੂੰ ਕਹਿੰਦੇ ਸੀ ਨਹੀਂ ਰਹਿਣਾ, ਫਿਰ ਬਾਅਦ ਚ ਕਿਤੇ ਸਲਾਹ ਬਣ ਗਈ ਹੋਣੀ ਆ, ਕਹਿੰਦੇ ਰਹਿਣਾ ਵਾ 2 ਦਿਨ। ਤੇ ਤੁਸੀਂ ਮੈਨੂੰ ਦੱਸੋ, ਉੱਥੇ ਕੀ ਕਰਨਗੇ ਐਵੇਂ ਹਸਪੀਟਲ 'ਚ? ਜਦੋਂ ਛੁੱਟੀ ਹੁੰਦੀ ਤੇ ਉਦੋਂ ਘਰ ਚਲ ਜਾਂਦੇ ਉਹਨਾਂ।
ਕੀ ਪਤਾ ਮਾਮਾ ਜੀ ਨੇ ਬੁਲਾਇਆ ਹੋਵੇ।
ਉਹ ਚਲੋ ਬੁਲਾਇਆ ਵਾ ਤੇ ਸਾਡੇ ਨਾਲ ਚੱਲ ਜਾਣ, ਪਤਾ ਲੈ ਕੇ ਆ ਜਾਣਗੇ।
ਉਹ ਸੰਦੀਪ, ਮੇਰੇ ਕੋਲ ਟਾਈਮ ਹੈ ਨਹੀਂ ਇੰਨਾ, ਤੂੰ ਮੰਮੀ ਨੂੰ ਜਾ ਲੈਣ ਦੇ।
ਤੁਸੀਂ ਵੀ ਬਸ ਉਹਨਾਂ ਵੱਲ ਦੀ ਗੱਲ ਕਰਦੇ ਆ।
ਮੈਂ ਤੈਨੂੰ ਜਿਹੜਾ ਕੰਮ ਕਿਹਾ ਵਾ ਨਾ, ਉਹ ਕਰ।
ਤੇ ਤੁਸੀਂ ਮੈਨੂੰ ਦੱਸੋ, ਮੈਂ ਮਾੜਾ ਸੋਚੂੰਗੀ ਉਹਨਾਂ ਬਾਰੇ?
ਮੈਂ ਸੋਚਣ ਦੀ ਗੱਲ ਕੀਤੀ ਆ? ਜਾ ਲੈਣ ਦੇ, ਕੋਈ ਗੱਲ ਨਹੀਂ।
ਜੇ ਤੁਸੀਂ ਨਹੀਂ ਨਾ ਮੰਮੀ ਨੂੰ ਮਨਾਉਣਾ ਤੇ ਫਿਰ ਮੇਰੇ ਕੋਲ ਨਹੀਂ ਪਕੌੜੇ ਨਿਕਲਦੇ ਹੈਗੇ।
ਸੰਦੀਪ, ਆਹ ਕਿਹੜੀ ਗੱਲ ਹੋਈ ਭਲਾ, ਦੱਸ?
ਤੁਸੀਂ ਮੰਮੀ ਨੂੰ ਕਹਿ ਦੋ ਹਾਂ ਕਿ ਜਾਂਦੇ ਜਾਂਦੇ ਕੱਢ ਕੇ ਦੇ ਜਾਣ।
ਅੱਛਾ, ਮੰਮੀ ਕੱਢ ਦੇਵੇ, ਤੂੰ ਕੰਮ ਨਹੀਂ ਕਰਨਾ?
ਮੈਨੂੰ ਨਹੀਂ ਬਣਾਉਣੇ ਆਉਂਦੇ।
ਸਿੱਧਾ ਕਹਿਣਾ ਇਦਾਂ, ਨਹੀਂ ਬਣਾਉਣੇ ਆਉਂਦੇ ਮੈਨੂੰ।
ਤੁਸੀਂ ਮੰਮੀ ਨੂੰ ਕਹਿ ਦੋ, ਬਣਾ ਦੇਣਗੇ ਤੁਹਾਨੂੰ।
ਕੰਮ ਕਰਨ ਨੂੰ ਜੀ ਕਰਦਾ ਹੀ ਨਹੀਂ ਇਹਦਾ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਤਾਂ ਹੁਣ ਰੋਕਣ ਡਈ ਮੰਮੀ ਨੂੰ, ਕਿਤੇ ਮੰਮੀ ਜਾਵੇ ਨਾ, ਮੈਨੂੰ ਕੰਮ ਕਰਨਾ ਪੈਣਾ ਸਾਰੇ ਘਰ ਦਾ। ਕੋਈ ਗੱਲ ਨਹੀਂ, ਮੈਂ ਵੀ ਨਹੀਂ ਰੋਕਣਾ ਮੰਮੀ ਨੂੰ। ਮੰਮੀ, ਇਹ ਤਿਆਰ?
ਆਹੋ, ਹੋ ਗਈ।
ਮੰਮੀ, ਤੁਸੀਂ ਦੱਸਿਆ ਨਹੀਂ ਮਾਮੀ ਬਿਮਾਰ ਵਾ।
ਮੈਨੂੰ ਵੀ ਹੁਣੇ ਫੋਨ ਆਇਆ ਸੀ ਸਵੇਰੇ ਹੀ ਉਹਨਾਂ ਦਾ। ਉਹ ਤੇ ਕਿਤੇ ਰਾਤ ਦੀ ਲਿਆਂਦੀ ਸ਼ਹਿਰ ਉਹਨਾਂ ਨੇ।
ਤੇ ਉਹ ਰਾਤ ਫੋਨ ਕਰ ਦਿੰਦੇ, ਆਪਾਂ ਰਾਤ ਹੀ ਚੱਲ ਜਾਣਾ ਸੀ।
ਰਾਤ ਕੀਤਾ ਨਹੀਂ ਉਹਨਾਂ ਨੇ, ਫਿਰ ਸਵੇਰੇ ਕੀਤਾ ਹੁਣ, ਤੇ ਹੁਣ ਮੈਂ ਕਿਹਾ ਚੱਲ ਜਾ ਆਉਣੀ ਆ।
ਤੇ ਰਹਿਣਾ ਵਾ?
ਮੈਂ ਰਹਿਣਾ ਚਾਰ ਕੁ ਦਿਨ ਹੁਣ।
ਅੱਛਾ।
ਨਾ।
ਚਲੋ ਕੋਈ ਗੱਲ ਨਹੀਂ, ਵੇਖ ਲਿਓ, ਦੋ ਕੁ ਦਿਨ ਤੱਕ ਸਰਦਾ ਹੋਊਗਾ ਨਾ, 2 ਦਿਨ ਤੱਕ ਆ ਜਿਓ।
ਵੇ ਕਿੰਨਾ ਚਿਰ ਤੇ ਹੋਇਆ ਮੈਨੂੰ ਗਈ ਨੂੰ, ਜਿਉਂ ਜੇ ਸੰਦੀਪ ਦਾ ਵਿਆਹ ਤੁਹਾਡਾ ਹੋਇਆ ਵਾ, ਮੈਂ ਕਿਤੇ ਇੱਕ ਦਿਨ ਨਹੀਂ ਕਿਤੇ ਜਾ ਕੇ ਮੈਂ ਵੇਖਿਆ ਕਿਤੇ।
ਉਹ ਮੈਂ ਰੋਕਣ ਨਹੀਂ ਡਿਆ, ਮੈਂ ਫਿਰ ਵੀ ਵੇਖ ਲਿਓ ਤੁਸੀਂ।
ਹਾਂ।
ਚੱਲ ਜਾਓ, ਮੇਰੇ ਵੱਲੋਂ ਕੋਈ ਗੱਲ ਨਹੀਂ ਆ।
ਨਹੀਂ, ਮੈਂ ਹੁਣ ਚਾਰ ਕੁ ਦਿਨ ਰਹਿ ਕੇ ਆਉਣਾ, ਮੈਂ ਨਹੀਂ ਹੁਣ ਆਉਣਾ ਹਜੇ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਹੋਵੋ।
ਹਾਂ।
ਮੰਮੀ, ਬਾਹਰ ਮੀਂਹ ਵੀ ਆਉਣ ਡਿਆ ਵਾ, ਮੇਰਾ ਇਰਾਦਾ ਮੈਂ ਨਾ ਛੱਡ ਆਵਾਂ ਤੁਹਾਨੂੰ ਗੁਰਦਾਸਪੁਰ ਤੱਕ।
ਉਹ ਕੋਈ ਗੱਲ ਨਹੀਂ, ਮੈਂ ਬੱਸੇ ਚੱਲ ਜਾਣਾ ਵਾ, ਬੱਸਾਂ ਬਥੇਰੀਆਂ ਜਾਣ ਡਈਆਂ ਨੇ।
ਉਹ ਬੱਸਾਂ ਤੇ ਜਾਣ ਡੀਆਂ ਵਾ, ਔਖਾ ਹੋ ਜਾਂਦਾ ਮੀਂਹ 'ਚ।
ਕੁਛ ਨਹੀਂ ਹੁੰਦਾ, ਤੁਸੀਂ ਰੋਟੀ ਪਾਣੀ ਟਾਈਮ ਨਾਲ ਪਕਾ ਕੇ ਤੇ ਖਾ ਲਿਆ ਕਰਿਓ, ਭੁੱਖੇ ਨਾ ਬੈਠੇ ਰਿਹਾ ਕਰਿਓ।
ਉਦੋਂ ਤੇਰੀ ਨੂੰਹ ਪਕਾਊਗੀ ਤੇ ਫੇਰ ਹੀ ਖਾਊਂਗਾ ਨਾ।
ਉਹ ਤਾਂ ਹੁਣ ਪਤਾ ਲੱਗੂ ਮਗਰੋਂ ਭਲਾ ਪੱਕਦੀਆਂ ਕਿ ਨਹੀਂ ਪੱਕਦੀਆਂ ਹੁਣ।
ਉਹੀ ਤੇ ਗੱਲ ਆ ਮੰਮੀ।
ਆਹੋ।
ਤੈਨੂੰ ਪਤਾ ਵੀ ਹੈਗਾ ਉਹਦਾ ਚੰਗੀ ਤਰ੍ਹਾਂ, ਕਿੰਨੀ ਕੁ ਰੋਟੀ ਪਕਾਉਂਦੀ ਆ।
ਪਕਾ ਲੈਣੀਆਂ ਨੇ ਉਹਨੇ। ਇਹ ਮੇਰੇ ਹੁੰਦੇ ਜ਼ਿਆਦਾ, ਮੇਰੇ ਹੁੰਦੇ ਜ਼ਿਆਦਾ ਕਰਦੀ ਆ ਇਹ।
ਪਕਾਉਣੀ ਪੈਣੀ ਆ। ਮੈਂ ਉਹੀ ਤੇ ਕਹਿਣ ਡਿਆ ਵਾਂ।
ਆਹੋ।
ਪਕਾਉਣੀ ਪੈਣੀ ਆ, ਜਾਣਾ ਕਿੱਥੇ ਆ?
ਆਹੋ, ਤੇ ਖਾਣੀਆਂ ਪੱਕਣਗੀਆਂ ਤੇ ਖਾਓਗੇ, ਕਿੱਥੋਂ ਖਾ ਲੋਗੇ?
ਬਾਹਰੋਂ ਤੇ ਕਿਤੋਂ ਆ ਨਹੀਂ ਜਾਣੀ।
ਆਹੋ।
ਜੇ ਪਕਾਊਗੀ ਤੇ ਖਾਊਗੀ।
ਆਹੋ।
ਚਲੋ ਕੋਈ ਗੱਲ ਨਹੀਂ, ਤੁਸੀਂ ਹੋਵੋ ਫਿਰ, ਠੀਕ ਆ?
ਆਹੋ, ਮੈਂ ਨਹੀਂ, ਮੈਂ ਤੇ ਚੱਲ ਜਾਣਾ ਹੁਣ, ਮੈਂ ਰਹਿਣਾ 4-5 ਦਿਨ ਤੇ ਫਿਰ ਮੁੜ ਕੇ ਫਿਰ ਕੋਈ ਨਹੀਂ, ਫਿਰ ਮੈਂ ਚੱਲ ਜਾਣਾ ਵਾ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਛੱਡ ਆਉਣਾ ਬੱਸ ਅੱਡੇ ਤੱਕ।
ਵੇਖ ਕਿਦਾਂ ਮਜ਼ੇ ਦੇ ਨਾਲ ਸੁੱਤੇ ਆ, ਉੱਠਦੇ ਨਹੀਂ ਆ।
ਹਾਂ।
ਕਿੰਨੀ ਕੁ ਭਲਾ ਨੀਂਦ ਆਈ ਆ? ਸਾਰੀ ਰਾਤ ਵੀ ਤੁਹਾਡੀ ਸੁੱਤਿਆਂ ਲੰਘ ਜਾਂਦੀ ਤੇ ਦਿਨ ਵੀ। ਉਹ ਡੰਗਰ ਮੇਰੇ ਵਾਸਤੇ ਹੀ ਰੱਖੇ ਆ ਵੀ ਇਹੋ ਇਹਨੂੰ ਅਹਿਸਾਨ ਵਾ ਸਾਰਾ।
ਯਾਰ, ਬਾਹਰ ਮੀਂਹ ਆਉਣ ਡਿਆ ਵਾ ਤੇ ਤੈਨੂੰ ਕੌਣ ਆਂਦਾ ਡੰਗਰਾਂ 'ਚ ਜਾ?
ਆਹੋ, ਮੀਂਹ ਤੇ ਬਹੁਤ ਝੰਬ ਪੈਣ ਡਈ ਆ ਨਾ ਕਿਤੇ। ਸਾਰੇ ਬੰਦੇ ਆਪੋ ਆਪਣਾ ਕਾਰੋਬਾਰ ਕਰਨ, ਤੁਸੀਂ ਰਜਾਈ ਵਿੱਚ ਵੜੇ ਆ।
ਤੇ ਕੋਈ ਨਹੀਂ, ਮੈਂ ਕਰ ਲੈਣਾ ਵਾ, ਡੰਗਰਾਂ ਦਾ ਹੀ ਕੰਮ ਆ ਨਾ, ਤੂੰ ਆਪਣਾ ਕੰਮ ਕਰ ਲਾ।
ਉਹਨਾਂ ਭੌਂ ਭੌਂ ਕੇ ਉਹਦਾ ਰੱਸੇ ਤੋੜ ਲੈਣੇ ਮੈਨੂੰ ਜਾਪਦਾ।
ਉਹ ਡਿੰਗਦੀਆਂ ਵਾ ਤੇ ਡਿੰਗਦੇ ਰਹਿਣ ਦੇ।
ਪਹਿਲਾਂ ਤੁਹਾਨੂੰ ਰੱਖਣ ਦਾ ਚਾਅ ਹੁੰਦਾ ਵਾ ਤੇ ਮੁੜ ਕੇ ਤੁਹਾਡੇ ਕੋਲ ਸਾਂਭੇ ਵੀ ਨਹੀਂ ਜਾਂਦੇ।
ਸੁੱਤਾ ਵੀ ਨਹੀਂ ਤੇਰੇ ਕੋਲ ਜਰਿਆ ਜਾਣ ਡਿਆ ਤੇਰੇ ਕੋਲ ਹੁਣ।
ਸੁੱਤੇ ਰਹੋ ਮੇਰੇ ਵੱਲੋਂ।
ਕੀ ਕਰਾਂ ਬਾਹਰ ਨਿਕਲ ਕੇ, ਦੱਸ ਨਾ।
ਕਿਉਂ ਮੇਰੀ ਬੇਇੱਜ਼ਤੀ ਕਰਾਉਂਦੇ ਆ?
ਕਾਹਦੀ ਤੇਰੀ ਬੇਇੱਜ਼ਤੀ ਹੋ ਗਈ ਆ ਹੁਣ?
ਉਹ ਲਾਗੋਂ ਹੁਣ ਸੰਦੀਪ ਆਈ ਸੀ, ਉਧਰੋਂ ਡੰਗਰਾਂ ਚੋਂ ਨਿਕਲੀ ਸੀ, ਤੇ ਘਰ ਜਾ ਕੇ ਗੱਲਾਂ ਨਾ ਕਰੂਗੀ ਵੀ ਉਹ ਚੰਗੀ ਮੱਤ ਮਾਰੀ ਉਹਦੀ।
ਤੇ ਘਰ ਦਾ ਕੰਮ ਕਰਨਾ ਨਹੀਂਗਾ ਹੁਣ? ਉਹਨੇ ਤੇ ਕਰਨਾ ਨਹੀਂ ਆ।
ਘਰ ਦਾ ਕੰਮ ਹੁੰਦਾ, ਪਰ ਚਲੋ ਸਾਥ ਨਾ ਹੁੰਦਾ ਐਵੇਂ ਇੱਕ ਦੂਜੇ ਦੇ। ਤੁਸੀਂ ਤੇ ਮੇਰੇ ਸਿਰ ਤੇ ਸੁੱਟਤਾ ਵੀ ਸਾਰਾ ਇਹੋ ਹੀ ਸਿਆਪਾ ਕਰੇ ਹੁਣ।
ਉਹ ਮੈਨੂੰ ਨਹੀਂਗਾ ਪਤਾ, ਜੇ ਤੇ ਹੁੰਦਾ ਵਾ ਸਿਆਪਾ ਤੇ ਕਰ ਲਿਆ ਕਰੋ, ਨਹੀਂ ਤੇ ਵੇਚ ਦਿਓ ਉਹਨਾਂ ਨੂੰ, ਠੀਕ ਆ ਨਾ?
ਤੇ ਵੇਚ ਦੋ, ਮੈਨੂੰ ਕੱਲੀ ਨੂੰ ਅਹਿਸਾਨ ਵਾ?
ਹਾਂ, ਤੇ ਮੈਨੂੰ ਅਹਿਸਾਨ ਵਾ
ਮੈਂ ਕੱਲੀ ਡਈ ਆ ਉੱਥੇ ਦੁੱਧ ਪੀਣ, ਤੁਸੀਂ ਨਹੀਂ ਪੀਂਦੇ।
ਕੋਈ ਨਹੀਂ, ਮਾਤਾ ਆਉਂਦੀ ਆ ਤੇ ਉਹਨਾਂ ਕਰ ਲੈਨੇ ਆ ਸਲਾਹ ਵੀ ਵੇਚ ਦਿਓ ਇਹਨਾਂ ਨੂੰ।
ਆਹੋ, ਮੇਰੀ ਤੇ ਮੰਮੀ ਕੋਲ ਗੁੱਤ ਪਟਾਇਓ ਹਾਂ, ਆਪ ਤੁਸੀਂ ਫੇਰ ਚੰਗੇ ਭਲੇ ਰਹਿਣਾ ਵਾ।
ਨਹੀਂ, ਮੇਰੀ ਗੱਲ ਸੁਣ, ਉਹ ਤੈਨੂੰ ਸਲਾਹ ਦੇ ਗਈ ਹੋਣੀ ਆ, ਕੋਈ ਆਈ ਆ ਤੇ। ਤੂੰ ਕਾਹਲੀ ਬੈਠੀ ਉਹਦੇ ਲਾਗੇ?
ਉਹਨੇ ਸਲਾਹ ਕੋਈ ਨਹੀਂ ਦਿੱਤੀ, ਠੀਕ ਵਾ ਨਾ? ਮੈਂ ਕੰਮ ਕਰਨ ਵੱਲੋਂ ਨਹੀਂ ਗੱਲ ਕਰਦੀ, ਪਰ ਫਿਰ ਵੀ ਜਦੋਂ ਪੱਠੇ ਕੁਤਰਨੇ ਹੁੰਦੇ ਆ, ਬੰਦਾ ਲਾਗੋਂ ਚੀਰਨੀ ਲਾ ਦੇ, ਪਵਾ ਹੀ ਦਵੇ ਡੰਗਰਾਂ ਨੂੰ। ਹੁਣ ਮੇਰੇ ਕੋਲ ਇੰਨਾ ਕੰਮ ਹੁੰਦਾ ਵਾ?
ਉਹ ਦੋ ਤੇ ਡੰਗਰ ਵਾ।
ਸਵੇਰ ਦੀ ਪਹਿਲਾਂ ਮੈਂ ਘਰ ਦਾ ਵੀ ਕਰਨ ਡਈ ਆ।
ਬੁੜੀਆਂ ਚਾਰ ਚਾਰ ਪੰਜ ਪੰਜ ਡੰਗਰ ਸਾਂਭ ਲੈਂਦੀਆਂ ਤੇ ਦੋ ਡੰਗਰ ਵਾ ਤੇ ਉਹਨਾਂ ਕੋਲ ਪੱਠੇ ਨਹੀਂ ਪੈਣ ਡੇ ਤੇ ਮੈਂ ਬੰਬੀ ਦਾ ਨਹੀਂ ਕਰਦਾ ਹੁਣ।
ਚਲੋ ਕੰਮ ਤੇ ਕਰਦੀ ਆ, ਚਲੋ ਮੈਂ ਕਰਦੀ, ਮੰਨ ਲਓ ਸਾਰਾ ਕਰ ਲਿਆ ਕਰੂੰਗੀ, ਪਰ ਇਹ ਆ ਕਿ ਮੇਰੀ ਕੋਈ ਰੀਝ ਪੂਰੀ ਕਰ ਦਿਆ ਕਰੋ।
ਕਿਤੇ ਇੱਕ ਸੂਟ ਮੰਗਿਆ ਸੀ, ਉਹ ਵੀ ਨਹੀਂ ਤੁਸੀਂ ਲਿਆ ਕੇ ਦਿੱਤਾ।
ਉਹ ਮੈਂ ਤੇ ਆਖਿਆ ਤੇਰੇ ਕੋਲ ਹੈਗਾ ਵਾ।
ਵਿਆਹ ਜਾਣ ਵੱਲੋਂ ਆਖਤਾ ਤਾਂ ਮੈਨੂੰ ਤੁਸੀਂ ਮਨਾ ਕਰ ਦਿੱਤਾ। ਕੀ ਮੈਂ ਘਰ ਦੇ ਵਿੱਚ ਨੌਕਰਾਣੀ ਆ? ਏਦਾਂ ਤਾਂ ਲੋਕੀ ਉਹਨਾਂ ਨਾਲ ਬਿਹੇਵ ਨਹੀਂ ਕਰਦੇ ਜਿੰਨਾ ਤੁਸੀਂ ਮੇਰੇ ਨਾਲ ਕਰਨ ਦੇ।
ਓਏ ਅਸੀਂ ਵਿਆਹ ਕਿਹੜਾ ਉੱਥੇ ਕਿਤੇ ਰਾਤ ਰਹਿਣਾ ਵਾ? ਛੇਤੀ ਆ ਜਾਣਾ ਉੱਥੋਂ, ਸਗਨ ਦੇਵਾਂਗੇ ਤੇ ਅਸੀਂ ਘਰ ਨੂੰ ਆ ਜਾਣਾ ਵਾ।
ਮੇਰਾ ਵੀ ਤੇ ਜੀ ਕਰਦਾ ਹੀ ਆ ਆਉਣ ਜਾਣ ਨੂੰ ਕਿਤੇ। ਤੁਸੀਂ ਤੇ ਕਹਿੰਦੇ ਵੀ ਇਹ ਘਰ ਦੇ ਕੰਮ 'ਚ ਹੀ ਬਸ ਰਵੇ, ਇਹ ਨਾ ਕਿਤੇ ਵੀ ਜਾਵੇ।
ਜੇ ਵਾਂਡੇ ਵੇਖਣੇ ਆ ਨਾ ਤੇ ਚੁੱਪ ਕਰਕੇ ਆਪਣੇ ਪਿੰਡ ਚੱਲ ਜਾ, ਉਹਨਾਂ ਕਹ ਘੁਮਾ ਲਿਆਓ ਮੈਨੂੰ। ਕੁਵਾਰੀ ਹੁੰਦੀ ਨੇ ਵਾਂਡੇ ਵੇਖੇ ਆ ਪਹਿਲਾਂ?
ਪਿੰਡ ਵਾਲੇ ਵਿਚਾਰੇ ਇੰਨੇ ਜੋਗੇ ਹੋਣ ਤੇ ਮੈਂ ਤੁਹਾਡੀਆਂ ਗੱਲਾਂ ਕਾਹਲੀ ਸੁਣਾਂ ਵੀ ਉਹ ਵਿਚਾਰੇ ਕਾਹੇ ਜੋਗੇ ਹੁੰਦੇ। ਤੇ ਕਿਤੇ ਕਿੰਨੀ ਵਾਰੀ ਤੁਹਾਨੂੰ ਕਿਹਾ ਵਾ ਵੀ ਚੱਲ ਜਾ ਕੇ ਵਿਚਾਰੇ ਕੋਲ ਹੋ ਹੀ ਆਈਏ, ਤੁਸੀਂ ਉਹ ਵੀ ਨਹੀਂ ਕਿਤੇ। ਜੇ ਉਹ ਨਹੀਂ ਵਿਚਾਰਾ ਆਉਣ ਜੋਗਾ ਹੈਗਾ ਤੇ ਤੁਹਾਡਾ ਕਿਤੇ ਇੰਨਾ ਨਹੀਂ ਕਿਤੇ ਮੋਟਰਸਾਈਕਲ ਘਰ ਵਾ, ਸਾਰੀਆਂ ਚੀਜ਼ਾਂ ਘਰ ਲੱਗੀਆਂ, ਜਾਂ ਤਾਂ ਹੋਏ ਵੀ ਕੋਈ ਚੀਜ਼ ਹੈ ਨਹੀਂ ਆ।
ਓਏ ਉੱਥੇ ਜਾ ਕੇ ਕਰਨਾ ਕੀ ਆ, ਹੈਂ?
ਕਰਨਾ ਕੀ? ਕੀ ਗੱਲ, ਮੇਰਾ ਭੈਣ ਭਰਾ ਨਹੀਂ ਆ?
ਐਵੇਂ 20 ਸਾਲ ਅੱਗੇ ਤੂੰ ਉੱਥੇ ਰਹੀ ਆ, ਠੀਕ ਆ ਨਾ?
ਆਪਣੇ ਤੁਹਾਡੇ ਭੈਣ ਭਰਾ ਵਾ ਤੇ ਮੇਰਾ ਨਹੀਂ ਕੋਈ ਵੀ ਹੈਗਾ ਹਨਾ, ਵੀ ਮੇਰਾ ਨਹੀਂ ਜੀ ਕਰਦਾ
ਤੇ ਮੈਂ ਕਿੱਥੇ ਜਾਣ ਡਿਆ ਵਾਂ? ਮੈਂ ਰੋਜ਼ ਤੁਰਿਆ ਵਾਂ ਕਿਤੇ?
ਚੱਲ ਠੀਕ ਆ।
ਜਾ ਆਪਣਾ ਕੰਮ ਕਰ ਜਾ ਕੇ, ਚੰਗੀ ਭਲੀ ਨੀਂਦ ਆਈ ਹੋਰ ਹੀ ਆ ਗਈ ਇੱਥੋਂ।